ਨੇੜਲੇ ਪਿੰਡ ਸੱਤਾ ਬਗੜ ਵਿਖੇ ਵਿਆਹੀ ਤੇ ਦੋ ਬੱਚਿਆਂ ਦੀ ਮਾਂ ਆਪਣੇ ਪ੍ਰੇਮੀ ਦੇ ਨਾਲ ਫਰਾਰ ਹੋ ਗਈ ਅਤੇ ਸਹੁਰੇ ਪਰਿਵਾਰ ਨੇ ਦੋਸ਼ ਲਗਾਇਆ ਕਿ ਉਹ ਘਰੋਂ ਸੋਨੇ ਦੇ ਗਹਿਣੇ ਤੇ ਨਕਦੀ ਲੈ ਕੇ ਵੀ ਗਈ ਹੈ ਜਿਸ ਸਬੰਧ ਵਿੱਚ ਉਹਨਾਂ ਮੱਛੀਵਾੜਾ ਪੁਲਿਸ ਠਾਰਾਂ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਹੈ ਵਿਵਾਤਾ ਦੇ ਸਹੁਰੇ ਪਰਿਵਾਰ ਨੇ ਦੱਸਿਆ ਕਿ ਉਹਨਾਂ ਦਾ ਲੜਕਾ ਵਿਦੇਸ਼ ਗਿਆ ਹੋਇਆ ਸੀ ਅਤੇ ਉਹ ਮੰਦੀਪਕੌਰ ਦੇ ਦੋ ਬੱਚਿਆਂ ਸਮੇਤ ਉਹਨਾਂ ਨਾਲ ਰਹਿੰਦੀ ਸੀ ਲੰਗੀ 14 ਫਰਵਰੀ ਦੀ ਅੱਧੀ ਰਾਤ ਨੂੰ ਜਦੋਂ ਬੱਚਿਆਂ ਦੇ ਰੋਣ ਦੀ ਆਵਾਜ਼ ਆਈ ਤਾਂ ਪਰਿਵਾਰ ਨੇ ਦੱਸਿਆ ਕਿ ਉਹ ਇਕੱਲੇ ਸੰਤ ਮਨਦੀਪਕੌਰ ਉੱਥੇ ਮੌਜੂਦ ਨਹੀਂ ਸੀ ਜਾਂਚ ਦੌਰਾਨ ਪਤਾ ਲੱਗਾ ਹੈ ਕਿ ਪਿੰਡ ਦੇ ਹੀ ਇੱਕ ਨੌਜਵਾਨ ਦੇ ਨਾਲ ਉਸਦੇ ਸਬੰਧ ਸਨ ਇਸ ਨਾਲ ਉਹ ਫਰਾਰ ਹੋ ਗਈ ਹੈ ਹਾਂਜੀ ਸਰ ਕੀ ਨਾਮ ਹੈ ਜੀ ਮੇਰਾ ਨਾਮ ਜੀ ਬਿਆਨ ਸਿੰਘ ਪੰਚਾਇਤ ਨੰਬਰ ਪਿੰਸਤਾਵਗੜਾ ਹਾਂ ਕੀ ਗੱਲਬਾਤ ਹੋਈ ਸਰ ਗੱਲਬਾਤ ਇਦਾਂ ਹੋਈ ਆ 14 ਫਰਵਰੀ ਰਾਤ ਨੂੰ 11 ਵਜੇ ਸਾਡੇ ਚਾਚਾ ਜੀ ਜੋ ਕਿ ਇਗਲੀ ਵਿੱਚ ਰਹਿੰਦੇ ਸਤਪਾਲ ਸਿੰਘ ਉਹਨਾਂ ਦੀ ਜਿਹੜੀ ਧਰਮ ਪਤਨੀ ਆ ਮਨਦੀਪ ਕੌਰ ਉਹ ਪਿੰਡ ਦੇ ਕਿਸੇ ਵਿਅਕਤੀ ਨਾਲ ਘਰੋਂ ਭੱਜ ਗਈ ਆ ਤੇ ਉਹ ਦੋਨੇ ਜਾਂਦੇ ਜਾਂਦੇ ਇਹਨਾਂ ਦੇ ਘਰ ਦੇ ਵਿੱਚੋਂ 7-8 ਤੋਲੇ ਦੇ ਕਰੀਬ ਸੋਨਾ ਤੇ ਲਗਭਗ 90 ਕੁ ਹਜ਼ਾਰ ਰੁਪਏ ਨਕਦੀ ਵੀ ਲੈ ਗਏ ਆ ਕਿੰਨੇ ਕਿੰਨੇ ਬੱਚੇ ਸੀ ਉਹਨਾਂ ਦੇ ਉਹਨਾਂ ਦੇ ਦੋ ਬੱਚੇ ਆ ਜੀ ਇੱਕ ਉਹਨਾਂ ਦੀ ਬੇਟੀ ਆ 5 ਸਾਲ ਦੀ ਤਕਰੀਬਨ ਉਹਨਾਂ ਦੀ ਉਮਰ ਆ ਤੇ ਇੱਕ ਉਹਨਾਂ ਦਾ ਬੇਟਾ 3 ਸਾਲ ਦਾ ਆ ਜੀ ਦੋ ਸਾਲ ਦੋ ਸਾਲ ਦੇ ਦੋ ਸਾਲ ਤੇ ਜਿਹੜੇ ਤੁਹਾਡੇ ਚਾਚਾ ਜੀ ਕਿੱਥੇ ਨੇ ਉਹ ਆ ਉਹ ਇਥੇ ਹੀ ਰਹਿੰਦੇ ਆ ਜੀ ਹੁਣ ਤਕਰੀਬਨ 1 ਸਾਲ ਤੋਂ ਇਥੇ ਹੀ ਰਹੇ ਤੇ ਤੁਹਾਨੂੰ ਪਹਿਸ ਤਰ੍ਹਾਂ ਪਤਾ ਲੱਗਾ ਜੀ ਪਿੰਡ ਦੇ ਉਹ ਚਲੇ ਗਏ ਨੇ ਉਹ 14 ਤਰੀਕ ਦੀ ਰਾਤ ਨੂੰ ਸਾਡੇ ਉਹਨਾਂ ਦੇ ਮਾਤਾ ਜੀ ਸਾਡੇ ਜਿਹੜਾ ਚਾਚਾ ਜੀ ਉਹਨਾਂ ਦੇ ਮਾਤਾ ਜੀ ਇੱਥੇ ਉਹਨਾਂ ਦੇ ਨਾਲ ਸੀ ਜਦੋਂ ਉਹਨਾਂ ਦਾ ਬੱਚਾ ਜਿਹੜਾ ਛੋਟਾ ਸੀ ਉਹ ਰਾਤ ਨੂੰ ਉੱਠਿਆ ਤੇ ਰੋਣ ਲੱਗ ਪਿਆ ਤੇ ਉਹਨਾਂ ਨੇ ਕਿਹਾ ਆਪਣੀ ਨੋਨੋ ਵੀ ਬੇਟਾ ਬੱਚੇ ਨੂੰ ਚੱਕੋ ਤੇ ਬੱਚਾ ਰੋ ਰਿਹਾ ਤੇ ਉਹ ਕਿਤੇ ਲੱਭੇ ਨਹੀਂ ਉਹਨਾਂ ਨੂੰ ਉਹਨਾਂ ਨੇ ਸਾਨੂੰ ਡਰ ਕੇ ਫੋਨ ਕੀਤਾ ਵੀ ਰਾਤ ਨੂੰ ਲੱਭ ਨਹੀਂ ਰਿਹਾ ਪਤਾ ਨਹੀਂ ਕਿੱਥੇ ਚਲੇ ਗਏ ਆ ਤੇ ਫਿਰ ਅਸੀਂ ਜਦੋਂ ਮੌਕੇ ਤੇ ਆਏ ਆ ਅਸੀਂ ਬਹੁਤ ਰਾਤ ਨੂੰ ਭਾਲ ਕੀਤੀ ਦੋ ਤਿੰਨ ਘੰਟੇ ਸਾਨੂੰ ਉਹ ਕਿਤੇ ਨਹੀਂ ਲੱਭੇ ਕਿੰਨਾ ਟਾਈਮ ਹੋ ਗਿਆ ਸੀ ਉਹਨਾਂ ਦੇ ਬਿਆਨ ਲਗਭਗ 7-8 ਸਾਲ ਹੋ ਗਏ ਤੇ ਥੋਟੇ ਵੱਲ ਕੋਈ ਰਿਪੋਰਟ ਦਿਖਾਈ ਗਈ ਹੈ ਸਾਡੇ ਵੱਲੋਂ ਹਾਂਜੀ ਤੁਸੀਂ ਆਪਣੇ ਬਹਿਲੌਰ ਪੁਲਿਸ ਚੌਕੀ ਸਾਨੂੰ ਕਹਿੰਦੇ ਥਾਣਾ ਮਾਚੀ ਵਾਲਾ ਸਾਹਿਬ ਅਸੀਂ ਉੱਥੇ ਰਿਪੋਰਟ ਵਜ਼ਾਇਦਾ ਕਰੀ ਹੋਈ ਹੈ ਹਾਂਜੀ ਕੋਈ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਕੀਤੀ ਦੀ ਪ੍ਰਸ਼ਾਸਨ ਵੱਲੋਂ ਇੱਕ ਦਿਨ ਦੋ ਦਿਨ ਪਹਿਲਾਂ ਬਿਆਨ ਲੈ ਕੇ ਦੇ ਨੇ ਪ੍ਰਸ਼ਾਸਨ ਵੱਲੋਂ ਪੁਲਿਸ ਵਾਲੇ ਬਰਸਤ ਤੋਂ ਬਾਅਦ ਹਜ ਤੱਕ ਉਹਨਾਂ ਨੇ ਉੱਤੇ ਕੋਈ ਐਕਸ਼ਨ ਨਹੀਂ ਲਿਆ ਸਮਾਨ ਕੀ ਕੀ ਲੱਗੇ ਆ ਜੀ ਨਾਲ ਥੋੜਾ ਲੈ ਗਏ ਆ ਜੀ ਉਹਦੇ ਆਪਣੇ ਜਿਹੜੇ ਉਹਨਾਂ ਦੇ ਪਾਣ ਜੋ ਕੱਪੜੇ ਸੀ ਉਹ ਲੈ ਗਏ ਤੇ 7-8 ਤੋਲੇ ਦੇ ਕਰੀਬ 골ਡ ਲੈ ਗਏ ਤੇ 90 ਹਜ਼ਾਰ ਰੁਪਏ ਨਕਦੀ ਲੈ ਗਏ ਤੇ ਆਪਣਾ ਏਟੀਐਮ ਵਗੈਰਾ ਲੈ ਕੇ ਉਹਨਾਂ ਦੇ ਅਕਾਊਂਟ ਦੇ ਵਿੱਚ ਵੀ ਥੋੜੇ ਜਿਹੇ ਪੈਸੇ ਹੈਗੇ ਸੀ ਉਹਦੇ ਸਾਡਾ ਜਿਹੜਾ ਚਾਚਾ ਜੀ ਉਹ ਬਾਹਰ ਭੇਜ ਦਿਉਣਾ ਵਸੇ ਬੱਚਿਆਂ ਦੇ ਸਾਰੇ ਪ੍ਰੂਫ ਆਧਾਰ ਕਾਰਡ ਜੋ ਵੀ ਜਨਮ ਸਰਟੀਫਿਕੇਟ ਬੱਚਿਆਂ ਦੇ ਸਾਰੇ ਲੈ ਗਏ ਆ ਕੋਈ ਤੁਸੀਂ ਪਾਲ ਕੀਤੀ ਆ ਜੀ ਕੋਈ ਹਾਂਜੀ ਅਸੀਂ ਜਿੱਥੇ ਤੱਕ ਉਹਨਾਂ ਜਿੱਥੇ ਤੱਕ ਅਸੀਂ ਜਾ ਸਕਦੇ ਸੀ ਆਪਣੇ ਰਿਸ਼ਤੇਦਾਰੀਆਂ ਦੇ ਵਿੱਚ ਹੋਰ ਨੇੜੇ ਤੇ ਦੇ ਸ਼ਹਿਰਾਂ ਦੇ ਵਿੱਚ ਰੇਲਵੇ ਸਟੇਸ਼ਨ ਅਸੀਂ ਸਾਰੇ ਪਾਸੇ ਭਾਲ ਕੀਤੀ ਸਾਨੂੰ ਕਿਤੇ ਨਹੀਂ ਮਿਲੀ ਜੀ ਹੁਣ ਮੰਗ ਕੀ ਕਰਦੇ ਹਾਂ ਸਾਡੀ ਪ੍ਰਸ਼ਾਸਨ ਤੋਂ ਇਹ ਮੰਗ ਆ ਵੀ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਆ ਜਿਹੜਾ ਇਹਨਾਂ ਦੇ ਘਰੇ ਚੋਰੀ ਕਰਕੇ ਲੱਗੇ ਗਏ ਆ ਜੀ ਉਹ ਉਹੀ ਇਹਨਾਂ ਨੂੰ ਬਰਾਮਦ ਕਰਾਇਆ ਜਾਵੇ ਤੇ ਇਹਨਾਂ ਦਾ ਨੁਕਸਾਨ ਦੀ ਪਰਪਾਈ ਪ੍ਰਸ਼ਾਸਨ ਵੱਲੋਂ ਕਰੀ ਜਾਵੇ ਉਹਨਾਂ ਨੂੰ ਬਣਦੀ سزا ਦਿੱਤੀ ਜਾਂਦੀ ਹੈ ਕਿਉਂਕਿ ਉਹਨਾਂ ਦੇ ਛੋਟੇ-ਛੋਟੇ ਬੱਚੇ ਹੈ ਜੀ ਉਹ ਹੁਣ ਵਿਚਾਰੇ ਮਾਂ ਤੋਂ ਬਾਹਰੇ ਫਿਰਦੇ ਆ ਸਾਰੀ ਦਿਹਾੜੀ ਰਾਤ ਨੂੰ ਰੋਲਦੇ ਰਹਿੰਦੇ ਉਹਨਾਂ ਨੂੰ ਕੋਈ ਪੁੱਛਣੇ ਵਾਲਾ ਨਹੀਂ ਹੈਗਾ ਤੇ ਇਹਨਾਂ ਦੀ ਬਹੁਤ ਜਿੱਦਾਂ ਸਭ ਨੇ ਵੀ ਪਿੰਡ ਦੇ ਵਿੱਚ ਵੀ ਇਹਨਾਂ ਦੀ ਬਾਦੀ ਇੱਜ਼ਤ ਦੀ ਹਾਨੀ ਹੋਈ ਹੈ ਲੋਕੀ ਗੱਲਾਂ ਕਰਦੇ ਟੌਂਟ ਕਰਕੇ ਇਹ ਵੀ ਮਜ਼ਾਕ ਬਣਦਾ ਜੀ ਹਾਂ ਸਰ ਕੀ ਨਾਮ ਹੈ ਵੀਰ ਜੀ ਸਰਪੰਚ ਮਨਜੀਤ ਸਿੰਘ ਪਿੰਡ ਸਤਵਗੜ੍ਹ ਤੋਂ ਜੀ ਅ ਸਰ ਕੀ ਗੱਲਬਾਤ ਹੋਈ ਹੈ ਜੀ ਗਲਬਾਤ ਤਾਂ ਹੋਈ ਜੀ ਆਪਣੇ ਪਿੰਡ ਦੇ ਵਿੱਚੋਂ ਅਵਸਤ ਪਾਲ ਸਿੰਘ ਆ ਜੀ ਉਹ ਇਸ ਟਾਈਮ ਇਟਰੀ ਦੇ ਵਿੱਚ ਡਿਊਟੀ ਕਰਦੇ ਆ ਆਪਣੀ ਉਹ ਉਹਦੀ ਵਾਈਫ ਸੀਗੀ ਤੇ ਆਪਣੇ ਪਿੰਡ ਦੇ ਹੀ ਕਿਸੇ ਮੁੰਡੇ ਨਾਲ ਉਹਦਾ ਰਿਸ਼ਤਾ ਸੀਗੇ ਤੇ ਉਹ ਚਲੇ ਗਈ ਸੀਗੇ 14 ਫਰਵਰੀ ਨੂੰ ਸੁਸਨੋਂ ਪਤਾ ਲੱਗਿਆ ਪੰਚਾਇਤ ਨੂੰ ਅਸੀਂ ਪੁਸ਼ਟੀ ਕੀਤੀ ਆ ਪਰ ਸਾਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਕੋਸਰਸ ਨਹੀਂ ਮਿਲੀ ਹੈਗੀ ਤੇ ਉਸ ਤੋਂ ਬਾਅਦ ਵਿੱਚ ਇਹਨਾਂ ਨੇ ਪੁਲਿਸ ਕੰਪਲੇਂਟ ਵੀ ਕੀਤੀ ਆ ਪਰ ਪੁਲਿਸ ਨੇ ਵੀ ਕੋਈ ਸਖਤ ਐਕਸ਼ਨ ਨਹੀਂ ਲਿਆ ਹੈਗਾ ਅੱਜ ਤਕਰੀਬਨ ਕਾਫੀ ਦਿਨ ਹੋ ਗਏ ਆ ਉਹਨਾਂ ਨੂੰ ਪਤਾ ਨਹੀਂ ਲੱਗਿਆ ਵੀ ਕਿੱਥੇ ਰਹਦੇ ਆ ਕਿੱਥੇ ਨਹੀਂ ਰਹਦੇ ਉਹ ਸਾਡੀ ਤਾਂ ਰਿਕਵੈਸਟ ਹੈ ਇਹੀ ਚਾਹੁੰਦੇ ਗਏ ਗਲਤੀ ਹੋਈ ਵੀ ਆ ਤਾਂ ਉਹ ਗਲਤੀ ਮੰਨ ਕੇ ਆਪਣੇ ਘਰ ਆ ਜਾਣ ਕਿਉਂ ਤੇ ਬੱਚੇ ਆ ਜੀ ਇੱਕ ਬੱਚਾ ਬੇਟਾ ਆ तकरीबन 2 ਸਾਲ ਦਾ ਆ ਜੀ ਇੱਕ ਬੇਟੀ ਆ 5 ਸਾਲ ਦੀ ਜੇ ਆਪਣੇ ਬੱਚੇ ਨੂੰ ਆ ਕੇ ਸੰਭਾਲ ਲੈਂਦੇ ਆ ਉਹ ਕਿਉਂਕਿ ਬੱਚਿਆਂ ਦੀ ਜਿਹੜੀ ਗਾਂ ਮੰਨ ਲਓ ਉਹਨਾਂ ਦੀ ਆਪਣੇ ਜਿੱਦਾਂ ਕਿ ਰਿਸਪੌਂਸਿਬਿਲਟੀ ਹੈਗੀ ਆ ਜਾਉ ਨਦੀ ਜੋ ਵੀ ਹੈਗੀ ਸਾਥ ਸੰਭਾਲ ਉਹ ਇੱਕ ਮਾਂ ਹੀ ਕਰ ਸਕਦੀ ਹੈ ਜੀ ਉਹ ਸੋ ਕਈ ਵਾਰ ਬੰਦੇ ਨੂੰ ਗਲਤੀ ਹੋ ਜਾਂਦੀ ਆ ਹੁਣ ਅਸੀਂ ਕਹਿੰਦੇ ਆ ਸਾਡੀ ਪੰਚਾਇਤ ਹੋਰ ਵੀ ਜਿਹੜੇ ਨਗਰ ਵਾਸੀ ਪਿੰਡ ਵਾਲੇ ਆ ਜੇ ਕੋਈ ਗਲਤੀ ਹੋਈ ਵੀ ਆ ਤਰੋਂ ਅਸੀਂ ਉਹਦੀ ਗਲਤੀ ਦਾ ਸਾਸ ਕਰਾ ਕੇ ਉਹਨੂੰ ਉਹਦੇ ਘਰ ਛੱਡ ਦਾਂਗੇ ਇੱਥੇ ਵੀ ਆਪਣੇ ਬੱਚਿਆਂ ਨੂੰ ਸੁਭਾਲ ਲੂਗੀ ਜੀ ਉਹ ਅਸੀਂ ਇਹੀ ਸਾਡੀ ਤਹੀ ਰਿਕਵੈਸਟ ਆ ਜੀ ਇਹ ਬਾਕੀ ਚਲੋ ਪਿੰਡ ਦੇ ਵਿੱਚ ਇਨਸਾਨ ਤੋਂ ਗਲਤੀਆਂ ਹੋ ਜਾਂਦੀਆਂ ਆ ਜੇ ਉਹਨੇ ਗਲਤੀ ਕੀਤੀ ਆ ਜੇ ਨੂੰ ਗਲਤੀ ਦਾ ਸਾਸ ਹੁੰਦਾ ਆ ਤੇ ਗਲਤੀ ਦਾ ਸਾਸ ਕਰਕੇ ਆਪਣੇ ਘਰੇ ਆ ਜਾਵੇ ਵਾਪਸ ਹੋ ਅਸੀਂ ਰਿਕਵੈਸਟ ਕਰ ਲਾਂਗੇ ਪੰਚਾਇਤ ਤੋਰ ਤੋਂ ਵੀ ਉਹ ਤੋਂ ਗਲਤੀ ਹੋ ਗਈ ਆ ਤੇ ਆਪਣੇ ਬੱਚਾ ਨੂੰ ਸੰਭਾਲ ਲਵੇ ਜੀ ਆ ਕੇ ਉਹ ਫਿਰ ਸਬੰਧ ਵਿੱਚ ਅਸੀਂ ਚਲੋ ਉਹਨਾਂ ਦੇ ਪਰਿਵਾਰਕ ਦਾ ਵੀ ਗੱਲਬਾਤ ਕੀਤੀ ਸੀ ਜੇ ਤੁਹਾਨੂੰ ਕੋਈ ਪਤਾ ਹੈਗਾ ਮੁੰਡੇ ਦਾ ਜਾਂ ਕੁੜੀ ਦਾ ਦੱਸਿਓ ਉਹਨਾਂ ਨੂੰ ਬਲਾਓ ਆਪਣੇ ਘਰ ਦੇ ਵਿੱਚ ਅਸੀਂ ਉਹਨਾਂ ਨੂੰ ਉਹਦੇ ਘਰ ਛੱਡ ਦੇਵਾਂਗੇ ਪੰਚਾਇਤ ਤੋਰ ਤੇ ਤੇ ਔਰ ਆਪਣੇ ਬੱਚਾ ਨੂੰ ਸੰਭਾਲੇ ਤਾਂ ਸਾਡੀ ਤਾਂ ਇਹੀ ਰਿਕਵੈਸਟ ਆ ਰਹੀ ਹੈ ਹਾਂਜੀ ਮਾਤਾ ਜੀ ਕੀ ਨਾਮ ਹੈ ਮੇਰੇ ਨਾਮ ਤਾਂ ਜੀ ਅਮਰਜੀਤ ਹੈ ਕੀ ਗੱਲਬਾਤ ਹੋਈ ਹੈ ਜੀ ਗੱਲਬਾਤ ਜੀ ਕੋਈ ਨਹੀਂ ਹੋਈ ਮੇਰੀ ਨੂੰ ਉੱਠ ਕੇ ਚਲੀ ਗਈ ਜਦ ਮੈਂ ਉੱਠੀ ਮੈਂ ਮੇਰਾ ਪੋਤਾ ਕੋੜੀ ਅਜੇ ਮੁੰਡਾ ਉਹਦਾ ਮੁੰਡਾ ਰੋ ਗਿਆ ਫਿਰ ਮੈਂ ਉੱਠ ਕੇ ਸਾਰੇ ਪਾਸੇ ਦੇਖਿਆ ਫੋਨ ਕਰਿਆ ਲੱਭੀ ਕਿਤੇ ਨਹੀਂ ਲੱਭੀ ਲੈਣਾ ਗੱਟਾ ਸਭ ਲੈ ਗਈ ਤੇ ਮੈਂ ਆਪਣੇ ਦੋ ਮੁੰਡਿਆਂ ਨੂੰ ਫੋਨ ਕਰਿਆ ਬਿਓ ਨੂੰ ਫੋਨ ਕਰਿਆ ਸੀ ਦੇਖ ਭਾਲ ਕੀਤੀ ਵੀ ਪਿੰਡ ਦਾ ਮੁੰਡੇ ਨਾਲ ਚਲੇਗੇ ਹਾਂ ਕੋਈ ਸਮਾਂਸਮੂਣ ਵੀ ਕੋਈ ਗੈਪ ਹੋਇਆ ਹੀ ਸਾਡੇ ਸਮਾਂ ਸਾਰੀਆਂ ਟੂਮ ਟੱਲੀਆਂ ਸਭ ਲੈ ਤੇ ਜੀ ਤਾ ਇਹ ਵੀ ਕਹਿੰਦੇ ਆਂ ਵੀ ਸਾਡੇ ਬੱਚੇ ਆ ਉਹਨੂੰ ਆਪਣੇ ਨੂੰ ਦੇਖੇ ਆ ਕੇ ਕਿੰਨਾ ਟਾਈਮ ਹੋ ਗਿਆ ਸੀ ਵਿਆਹ ਨੂੰ ਜੀ ਵਿਆਹ ਨੂੰ ਹੋ ਗਿਆ ਸੱਤ ਸਾਲ ਹੋ ਗਏ ਤੇ ਤੁਹਾਡਾ ਬੇਟਾ ਕਿੱਥੇ ਰਹਿੰਦਾ ਈ ਸਾਡਾ ਬੇਟਾ ਇਚਲੀ ਰਹਿੰਦਾ ਤੇ ਕਿੰਨੇ ਬੱਚੇ ਸੀ ਉਹਨਾਂ ਦੇ ਉਹਨਾਂ ਦੇ ਬੱਚੇ ਦੋ ਆ ਜੀ ਗੁੱਡੀ 5 ਸਾਲ ਦੀ ਹੈ ਬੱਚਾ 2 ਸਾਲ ਦਾ ਹੈ ਤੇ ਤੁਸੀਂ ਕੋਈ ਰਿਪੋਰਟ ਲਖਾਈ ਗਈ ਹੈ ਰਿਪੋਰਟ ਜੀ ਅਸੀਂ ਬਲੌਰਪੁਰ ਲਖਾਈ ਹੋਈ ਹੈ ਪਤਾ ਹੁਣ ਕੀ ਮੰਗ ਕਰਤੀ ਤੁਸੀਂ ਸਾਡੀ ਤਾਂ ਇਹੀ ਮੰਗ ਹੈ ਵੀ ਬੱਚਿਆਂ ਨੂੰ ਮੈਂ ਆ ਸਾਹਮਣੇ ਜੋ ਵੀ ਨਹੀਂ ਹੈ ਸਰ ਸਤਪਗੜ ਦਾ ਕੀ ਮਾਮਲਾ ਜੀ ਇਹ ਮਨਦੀਪ ਕੋਹਰਾ ਲੇਡੀਜ਼ ਇਹ ਵਾਈਫ ਹੋਵੇਗੀ ਸਤਪਾਲ ਸਿੰਘ ਸਤਪਾਲ ਸਿੰਘ ਇਹਦੇ ਘਰ ਵਾਲਾ ਵਿਦੇਸ਼ ਗਿਆ ਹੋਇਆ ਦੋ ਬੱਚੇ ਵੀ ਨਹੀਂ ਇਹ 14 2 26 ਦੀ ਘਰੋਂ ਗਈ ਹੈ ਜੀ ਤੇ ਇਹਨਾਂ ਨੇ ਗਮਸੂਰਗੀ ਸਾਡੇ ਕੋਲ ਦਰਜ ਕਰਾਈ ਆ ਤੇ ਅਸੀਂ ਡੀਜੀਐਨ ਕੋਲ ਤਾਂ ਦਰਜ ਕਰ ਦਿੱਤੀ ਤੇ ਇਹਨਾਂ ਨੇ ਜਵਾਨੀ ਦੌਰ ਤੇ ਵੀ ਦੱਸਿਆ ਵੀ ਕੋਈ ਹਰਜਿੰਦਰ ਸਿੰਘ ਆ ਪਿੰਡ ਸਤਪਗੜ ਦਾ ਵੀ ਉਹਦੇ ਨਾਲ ਇਹਦੇ ਸੰਬੰਧ ਸੀ ਉਹਦੇ ਨਾਲ ਗਈ ਹੈ ਇਹ ਕੋਈ ਸਮਾਨ ਸੂਟ ਵੀ ਨਾਲ ਲੱਗੀ ਕੋਈ ਹਾਂਜੀ ਇਹਨਾਂ ਦੇ ਜਿਹੜਾ ਜੇਠਾ ਮੋਹਨ ਸਿੰਘ ਉਹਨਾਂ ਨੇ ਕੁਝ ਸਾਡੇ ਕੋਲ ਬਿਆਨ ਜ਼ਬਾਨੀ ਤੌਰ ਤੇ ਦਿੱਤਾ ਵੀ ਕਹਿੰਦੇ ਕੋਈ ਲੂ ਸਮਾਨ ਆਪ ਦਾ ਸੋਨਾ ਸਨਾ ਵੀ ਲੈ ਗਈ ਹੁਣ ਇਸ ਮਾਮਲੇ ਚ ਅੱਗੇ ਕੀ ਚੱਲ ਰਿਹਾ ਜੀ ਇਸ ਦਾ ਅੱਗੇ ਸਰ ਅਸੀਂ ਜਾਂਚ ਕਰ ਰਹੇ ਹਾਂ ਤੇ ਸਾਨੂੰ ਇੱਕ ਮਾਨਯੋਗ ਹਾਈ ਕੋਰਟ ਵੱਲੋਂ ਪਟੀਸ਼ਨ ਨੰਬਰ ਵੀ ਆਈ 1965 ਅਮਲੀਖ 26 ਵੀ ਲਿਵਿੰਗ ਰਿਲੇਸ਼ਨ ਵਿੱਚ ਉਹਨਾਂ ਨੇ ਪਟੀਸ਼ਨ ਪਾਈ ਆ ਅਸੀਂ ਰਹਿ ਰਹੇ ਹਾਂ ਉਹਨਾਂ ਨੇ ਸਖਾਈ ਮੰਗ ਵੀ ਕੀਤੀ ਹੈ ਜੀ ਜੀ ਉਹਨਾਂ ਨੇ ਸਖਾਈ ਮੰਗ ਕੀਤੀ ਹੈ ਕਿ ਹੁਣ ਅੱਗੇ ਅਸੀਂ ਮਾਜੋ ਕੋ ਹਾਈ ਕੋਰਟ ਨੂੰ ਜਵਾਬ ਦੇਣਾ ਉਸ ਬੰਦੇ ਨੂੰ